ਹੈਂ, ਸੁੱਤਾ ਪਿਆ ਹਜੇ? ਓਏ ਉੱਠ, ਓਏ ਉੱਠ, ਓਏ ਚੱਲ ਉੱਠ, ਤੇਰੇ ਦਾਦੇ ਦਾ ਸ਼ਰਾਧ ਕਰਨਾ ਅੱਜ।
ਬਾਪੂ ਯਾਰ ਕਰ ਲਾ ਫਿਰ, ਮੈਨੂੰ ਤਾਂ ਸੋ ਲੈਣ ਦੇ।
ਚੱਲ ਉੱਠ ਕੇ ਰਾਸ਼ਨ ਲੈ ਕੇ ਆ, ਕੁਝ ਬਣਾਉਣਾ ਨਹੀਂ ਹੈਗਾ।
ਉਹ ਬਾਪੂ ਬਣਾ ਲਾ ਕੁਛ ਵੀ, ਉਹਨਾਂ ਨੇ ਕਿਹੜਾ ਆ ਕੇ ਚਮਚੇ ਨਾਲ ਖਾਣਾ ਵਾ।
ਆ ਪੁੱਤ, ਉਹਨਾਂ ਨੇ ਭਾਵੇਂ ਆ ਕੇ ਚਮਚਾ ਨਹੀਂ ਖਾਣਾ, ਪਰ ਕੁਝ ਸਪੈਸ਼ਲ ਤਾਂ ਬਣਾਉਣਾ ਪੈਣਾ।
ਕੀ ਬਣਾਉਣਾ ਬਾਪੂ ਫਿਰ?
ਸੂਜੀ ਦਾ ਹਲਵਾ, ਖੀਰ, ਪੂੜੀਆਂ, ਪਨੀਰ ਦੀ ਸਬਜ਼ੀ, ਦਾਲ, ਬਰਫੀ, ਗੁਲਾਬ ਜਾਮਣਾ ਸਭ ਖਵਾਉਣਾ ਅੱਜ ਆਪਾਂ।
ਵਾਹ ਓਏ ਬਾਪੂ, ਜਿਉਂਦਿਆਂ ਦੀ ਕੁੱਤੇ ਖਾਣੀ ਤੇ ਮਰਿਆਂ ਨੂੰ ਸ਼ਾਹੀ ਭੋਜਨ।
ਆ ਤੂੰ ਫਾਲਤੂ ਗੱਲਾਂ ਨਾ ਕਰ, ਚੱਲ ਜਾ ਕੇ ਰਾਸ਼ਨ ਲੈ ਕੇ ਆ।
ਲੈ ਬਾਪੂ ਫਿਰ ਪੈਸੇ ਦੇ ਜਾਵਾਂ ਫਿਰ ਮੈਂ।
ਆਵੜ ਪੈਸੇ, ਜਲਦੀ ਜਾ ਤੇ ਗੋਲੀ ਵਾਂਗੂ ਆ।
ਬਾਪੂ ਮੂੰਹ ਧੋ ਕੇ ਚੱਲ ਜਾ, ਏਦਾਂ ਹੀ ਚੱਲ ਜਾ।
ਉਹ ਅੱਜ ਤੂੰ ਨਹਾ ਕੇ ਜਾ, ਅੱਜ ਆਪਾਂ ਵੱਡ ਵਡੇਰੇ ਪੂਜਣੇ ਆ। ਚੱਲ ਯਾਰ, ਜਿੰਨਾ ਚਿਰ ਇਹ ਆਂਦਾ ਵਾ ਓਨਾ ਚਿਰ ਮੈਂ ਭਾਂਡੇ ਹੀ ਮਾਂਜ ਲੈਣਾ।
ਚੱਲ ਵੀ ਜਾ ਕੇ ਰਾਸ਼ਨ ਪਾਣੀ ਲੈ ਕੇ ਆਈਏ। ਰੋਜ਼ ਤਾਂ ਬਾਪੂ ਨੇ ਬੇਹੀਆਂ ਦਾਲਾਂ ਖਵਾ ਖਵਾ ਢਿੱਡ ਦੁਖਣੇ ਲਾਇਆ ਹੋਇਆ, ਅੱਜ ਸ਼ਰਾਧ ਆ, ਕੁਛ ਵਧੀਆ ਖਾਣ ਨੂੰ ਮਿਲ ਜੂਗਾ। ਲੈ ਵੀ ਆਪਾਂ ਸਾਰਾ ਸਮਾਨ ਲੈ ਲਿਆ, ਆਪਣੇ ਵੱਲੋਂ ਕੰਮ ਓਕੇ ਆ। ਹੁਣ ਬਾਪੂ ਨੇ ਹੀ ਬਣਾਉਣਾ ਜੋ ਬਣਾਉਣਾ ਵਾ। ਆਹ ਕਿਹਦਾ ਫੋਨ ਆ ਗਿਆ? ਹਾਂ ਬਾਪੂ।
ਉਹ ਕਿੱਥੇ ਰਹਿ ਗਿਆ ਤੂੰ?
ਬਾਪੂ ਖੇਡਦਾ ਪਿਆ ਵਾਂ, ਆਖਰੀ ਓਵਰ ਰਹਿ ਗਿਆ ਬਸ।
ਉਹ ਸਾਰਾ ਦਿਨ ਤਾਂ ਮੈਂ ਸਮਾਨ ਲੈਣ ਭੇਜਿਆ ਸੀ, ਉਹ ਤੇਰੇ ਪਿਓ ਨੇ ਲੈ ਕੇ ਆਉਣਾ ਵਾ।
ਤੇ ਸਮਾਨ ਲੈਣੇ ਭੇਜਿਆ ਸੀ, ਸਮਾਨ ਲੈ ਕੇ ਹੀ ਆ ਰਿਹਾ ਵਾਂ।
ਨਾਲੇ ਤੂੰ ਖੇਡਣ ਵਾਲੀ ਚਵਲ ਕਿਉਂ ਮਾਰੀ ਆ?
ਉਹ ਬਾਪੂ ਤੈਨੂੰ ਵੀ ਤਾਂ ਪਤਾ ਵਾ ਮੈਂ ਸਮਾਨ ਲੈ ਕੇ ਆ ਰਿਹਾ ਵਾਂ।
ਉਹ ਇੰਨਾ ਟਾਈਮ ਕਿਉਂ ਲਈ ਜਾਂਦਾ, ਜਲਦੀ ਨਹੀਂ ਆ ਸਕਦਾ?
ਉਹ ਯਾਰ ਤੂੰ ਕਿਹੜਾ ਮੈਨੂੰ ਕੇ ਟੀ ਐਮ ਲੈ ਕੇ ਦਿੱਤਾ ਹੋਇਆ ਵਾ?
ਉਹ ਤੂੰ ਜਲਦੀ ਆ, ਹੁਣੇ ਨਾ ਤੈਨੂੰ ਹਾਰਲੇ ਲੈ ਕੇ ਦੇ ਦਾਂ।
ਆ ਗਿਆ ਆ ਗਿਆ ਬਸ। ਹਾਂ ਉਹ ਹੁਣ ਕਿਹਦਾ ਫੋਨ ਆ ਗਿਆ? ਜੱਗੇ ਦਾ ਫੋਨ। ਹਾਂ ਜੱਗੇ, ਕਿੱਥੇ ਆਉਣਾ ਸੀ?
ਉਹ ਤੂੰ ਆਇਆ ਨਹੀਂ ਖੇਡਣ, ਹੋਰ ਕਿੱਥੇ ਆਉਣਾ ਸੀ?
ਉਹ ਯਾਰ ਮੇਰੇ ਕੋਲੋਂ ਨਹੀਂ ਆਇਆ ਜਾਣਾ।
ਕਿਉਂ, ਤੇਰੇ ਤੋਂ ਤੁਰ ਨਹੀਂ ਹੁੰਦਾ?
ਉਹ ਯਾਰ ਘਰੇ ਸ਼ਰਾਧ ਕਰਨੇ ਆ, ਮੈਂ ਨਹੀਂ ਆ ਸਕਦਾ।
ਉਹ ਯਾਰ ਤੂੰ ਪਹਿਲਾਂ ਦੱਸ ਦਿੰਦਾ ਮੈਨੂੰ, ਤੈਨੂੰ ਪਤਾ ਹੀ ਆ ਖੇਡਣ ਜਾਣਾ ਵਾ।
ਉਹ ਯਾਰ ਮੈਨੂੰ ਵੀ ਬਾਪੂ ਨੇ ਸਵੇਰੇ ਸਵੇਰੇ ਦੱਸਿਆ ਵਾ।
ਉਹ ਕਹਿੰਦੇ ਫੇਰ ਕਰ ਲੈ ਸ਼ਰਾਧ, ਹੁਣ ਤੂੰ ਆ ਜਾ।
ਉਹ ਨਹੀਂ ਯਾਰ ਅੱਜ ਹੀ ਕਰਨੇ ਆ।
ਕਿਉਂ, ਅੱਜ ਤੇਰੇ ਦਾਦੇ ਨੂੰ ਛੁੱਟੀ ਆ ਜਿਹੜਾ ਤੁਸੀਂ ਅੱਜ ਹੀ ਸ਼ਰਾਧ ਕਰਨਾ ਵਾ? ਉਹ ਕਿਤੇ ਫੇਰ ਕਰ ਲਿਓ, ਏਦਾਂ ਕਰ ਬਹਾਨਾ ਬੁਨਾ ਲਾ ਕੇ ਨਿਕਲਿਆ।
ਉਹ ਜੇ ਮੈਂ ਬਹਾਨਾ ਲਾ ਕੇ ਨਿਕਲਿਆ ਨਾ, ਬਾਪੂ ਨੇ ਮੇਰਾ ਸ਼ਰਾਧ ਕਰ ਦੇਣਾ। ਚੱਲ ਚੰਗਾ ਫੇਰ ਮਿਲਦੇ ਆ।
ਓਏ ਆ ਗਿਆ, ਸ਼ੁਕਰ ਆ ਤੂੰ ਆ ਗਿਆ, ਜਲਦੀ ਨਹੀਂ ਆ ਸਕਦਾ ਸੀ?
ਉਹ ਬਾਪੂ, ਟਾਈਮ ਤਾਂ ਲੱਗਦਾ ਹੀ ਆ ਸਮਾਨ ਲਿਆਉਣ 'ਚ।
ਲੈ ਫੜਾ।
ਬਾਪੂ, ਵਧੀਆ ਬਣਾਈ, ਦਾਦਾ ਉਂਗਲਾ ਚੱਟਦਾ ਰਹਿ ਜੇ।
ਉਹ ਵਧੀਆ ਹੀ ਬਣਾਉਂਗਾ, ਤੂੰ ਨਾਲ ਕੰਮ ਕਰਾ ਦੇ ਮੇਰੇ।
ਉਹ ਮੇਰੇ ਤੋਂ ਨੂਣ ਮਿਰਚ ਵੱਧ ਪੈ ਜਾਣਾ, ਆਪ ਹੀ ਕਰ ਲਾ।
ਬਸ ਤੂੰ ਤਾਂ ਬਹਾਨੇ ਬਣਾਇਆ ਕਰ ਕੰਮ ਨਾ ਕਰਨ ਦੇ।
ਉਹ ਬਾਪੂ, ਬਣ ਗਿਆ ਸਾਰਾ ਕੁਝ?
ਹਾਂ ਹਾਂ, ਬਣ ਗਿਆ ਵਾ।
ਵਾਹ ਬਾਪੂ, ਖੁਸ਼ਬੂ ਤਾਂ ਘੈਂਟ ਆ ਰਹੀ ਆ।
ਓਏ ਹਾਂ, ਮੈਨੂੰ ਤੇਰੇ ਦਾਦੇ ਨੇ ਬਣਾਉਣਾ ਸਿਖਾਇਆ। ਉਹ ਵੀ ਜਦੋਂ ਕੋਈ ਚੀਜ਼ ਬਣਾਉਂਦਾ ਹੁੰਦਾ ਸੀ ਨਾ, ਪੂਰਾ ਘਰ ਮਹਿਕਣ ਲਾ ਦਿੰਦਾ ਸੀ।
ਬਾਪੂ, ਦਾਦੀ ਨਹੀਂ ਬਣਾਉਣੀ ਹੁੰਦੀ ਸੀ ਕੁਛ?
ਬਣਾਉਂਦੀ ਹੁੰਦੀ ਸੀ।
ਕੀ?
ਉਹ ਤੇਰੇ ਦਾਦੇ ਨੂੰ ਫੁੱਦੂ ਬਣਾਉਂਦੀ ਹੁੰਦੀ ਸੀ।
ਬਾਪੂ, ਦਾਦੀ ਦਾ ਸ਼ਰਾਧ ਨਹੀਂ ਕਰਨਾ ਫਿਰ?
ਓਏ ਉਹਦਾ ਤੇਰਾ ਚਾਚਾ ਕਰ ਦੂੰਗਾ, ਉਹ ਉਧਰ ਹੀ ਰਹਿੰਦੀ ਹੁੰਦੀ ਸੀ ਜ਼ਿਆਦਾ।
ਚੱਲ ਫਿਰ ਬਾਪੂ, ਲਵਾ ਭੋਗ।
ਚੱਲ ਆਇਆ, ਅਰਦਾਸ ਕਰ ਲਾ ਹੱਥ ਜੋੜ ਕੇ।
ਬਾਪੂ, ਪਾਣੀ ਦਾ ਗਲਾਸ ਤਾਂ ਲਿਆਂਦਾ ਨਹੀਂ।
ਹਾਂ, ਲਿਆਂਦਾ ਨੀ?
ਲੈ, ਭਾਵੇਂ ਦਾਦੇ ਨੂੰ ਹਿਚਕੀ ਲੱਗ ਜੇ।
ਉਹ ਜਾ ਜਲਦੀ ਜਾ ਕੇ ਲੈ ਕੇ ਆ।
ਲੈ ਬਾਪੂ, ਦਾਦਾ ਤਾਂ ਮਾਰਤਾ ਸੀ ਅੱਜ ਪਿਆਸਾ।
ਆ ਰੱਖ ਦੇ। ਚਲੋ ਕੋਈ ਗੱਲ ਨਹੀਂ, ਮਾਫੀ ਮੰਗ ਲੈਂਦੇ ਆਪਾਂ।
ਬਾਪੂ, ਚੱਲ ਹੁਣ ਦਾਦੇ ਨੂੰ ਤਾਂ ਲੱਗ ਗਿਆ ਭੋਗ, ਆਪਾਂ ਵੀ ਕੁਝ ਖਾ ਲਈਏ, ਬਹੁਤ ਭੁੱਖ ਲੱਗੀ ਹੋਈ ਆ।
ਉਹ ਤੇਰੇ ਤੋਂ ਸਬਰ ਨਹੀਂ ਹੁੰਦਾ, ਟੈਕ ਕੇ ਬਹਿ ਜਾ ਹਜੇ।
ਬਾਪੂ, ਹੁਣ ਦਾਦੇ ਨੂੰ ਕੁਰਲੀ ਕਰਵਾ ਕੇ ਉੱਠਣਾ ਵਾ ਤੂੰ? ਇੱਥੇ ਭੁੱਖ ਨਾਲ ਢਿੱਡ ਇਕੱਠਾ ਹੋਈ ਜਾਂਦਾ ਵਾ।
ਚੱਲ ਉੱਠ, ਤੇਰੇ ਤੋਂ ਨਹੀਂ ਸਬਰ ਹੋਣਾ, ਮੱਥਾ ਟੇਕ ਕੇ ਉੱਠ ਖੜ, ਖਾਣੇ ਜਾ ਕੇ।
ਹਮ, ਸਵਾਦ ਆ ਗਿਆ ਅੱਜ ਤਾਂ। ਚੱਲ ਦੋ ਤਿੰਨ ਘੰਟੇ ਆਰਾਮ ਕਰ ਲੈਂਦੇ ਆ ਹੁਣ।
ਹਾਂ, ਦੂਰ ਕਰਿਓ, ਕਰ ਲਾ ਤੂੰ, ਕਰ ਲੈ, ਦੂਰ ਕਰੀ ਕਰ।
ਓਏ, ਆਹ ਕਿਹੜਾ ਅੰਕਲ ਖੜਾ ਵਾ? ਅੰਕਲ ਜੀ, ਓ ਅੰਕਲ ਜੀ, ਕੀ ਗੱਲ ਅੰਕਲ ਜੀ, ਰੁੱਸੇ ਹੋਏ ਹੋ ਮੇਰੇ ਤੋਂ? ਦਾਦਾ ਜੀ ਤੁਸੀਂ? ਦਾਦਾ ਜੀ, ਪੈਰੀ ਪੈਣਾ।
ਜਿੰਦਾ ਰਹੇ ਪੁੱਤਰਾ, ਜਿੰਦਾ ਰਹੇ।
ਦਾਦਾ ਜੀ, ਕਿਵੇਂ ਆਉਣਾ ਹੋਇਆ? ਅੱਜ ਤਾਂ ਤੁਹਾਡਾ ਸ਼ਰਾਧ ਕੀਤਾ ਵਾ। ਬਜ਼ੁਰਗ ਸ਼ਰਾਧ ਖਾਣ ਤੋਂ ਪਹਿਲਾਂ ਆਉਂਦੇ ਹੁੰਦੇ ਆ ਸੁਪਨੇ 'ਚ, ਤੁਸੀਂ ਖਾਣ ਤੋਂ ਬਾਅਦ ਆਏ ਹੋ, ਕੀ ਗੱਲ ਹੋ ਗਈ?
ਨਹੀਂ, ਤੁਸੀਂ ਸ਼ਰਾਧ ਤਾਂ ਖਵਾਤੇ, ਤੁਹਾਨੂੰ ਦੱਸਣ ਵੀ ਨਾ ਆਈਏ ਕਿੱਦਾਂ ਦਾ ਲੱਗਿਆ ਤੁਹਾਡਾ ਸ਼ਾਹੀ ਭੋਜਨ?
ਦਾਦਾ ਜੀ, ਕਾਫੀ ਗੁੱਸੇ 'ਚ ਲੱਗਦੇ ਹੋ, ਕੀ ਹੋਇਆ ਸਾਡੇ ਭੋਜਨ ਨੂੰ? ਇੰਨੇ ਚਾਵਾਂ ਨਾਲ ਬਣਾਇਆ ਸੀ ਮੇਰੇ ਬਾਪੂ ਨੇ।
ਬਣਾਇਆ ਸੀ ਚਾਵਾਂ ਨਾਲ, ਤੈਨੂੰ ਹੀ ਲੱਗਦਾ ਹੋਣਾ, ਮੈਨੂੰ ਨਹੀਂ ਪਤਾ ਕਿੱਦਾਂ ਬਣਾਇਆ ਉਹਨੇ।
ਲੈ ਦਾਦਾ ਜੀ, ਇੰਨਾ ਖਰਚਾ ਕਰਤਾ ਤੁਹਾਡੇ ਲਾਡਲੇ ਨੇ।
ਨਹੀਂ, ਖਰਚ ਨੇ ਉਹਨੇ ਪੈਲਸ 'ਚ ਸ਼ਰਾਧ ਕਰਤਾ ਸਾਡਾ, ਪੰਜ ਸੌ ਰੁਪਈਆ ਨਹੀਂ ਲੱਗਿਆ ਹੋਣਾ ਉਹਦਾ।
ਉਹ ਦਾਦਾ ਜੀ, ਪੰਦਰਾਂ ਸੌ ਦਾ ਸਮਾਨ ਮੈਂ ਆਪਣੇ ਹੱਥੀਂ ਲੈ ਕੇ ਆਇਆ ਵਾਂ।
ਉਹ ਫਿਰ ਕੀ ਹੋਇਆ ਜੇ ਉਹਨੇ ਪੰਦਰਾਂ ਸੌ ਲਾਤਾ? ਉਹਦੇ ਹੋਏ ਤੇ ਮੈਂ ਲੱਖਾਂ ਰੁਪਈਆ ਲਾਇਆ ਸੀ। ਪਤਾ ਲੋਕਾਂ ਨੂੰ ਕੀ ਕੀ ਖਵਾਇਆ?
ਉਹ ਦਾਦਾ ਜੀ, ਤੁਹਾਨੂੰ ਕਮੀ ਕੀ ਲੱਗੀ ਆ?
ਉਹ ਕਮੀ ਇੱਕ ਹੋਵੇ ਤਾਂ ਦੱਸਾਂ, ਕਮੀਆਂ ਹੀ ਕਮੀਆਂ ਸੀ।
ਉਹ ਫਿਰ ਵੀ ਖੁੱਲ ਕੇ ਦੱਸੋ, ਅੱਗੇ ਤੋਂ ਧਿਆਨ ਦੇਵਾਂਗੇ।
ਉਹ ਖੀਰ ਚੋਂ ਲੂਣ ਦਾ ਸਵਾਦ ਆ ਰਿਹਾ ਸੀ।
ਦਾਦਾ ਜੀ, ਉਹ ਤਾਂ ਮੈਨੂੰ ਵੀ ਆ ਰਿਹਾ ਸੀ, ਬਾਪੂ ਕਹਿੰਦਾ ਹੀ ਸੀ, ਮੈਂ ਤਾਂ ਗਲਤੀ ਨਾਲ ਦਾਲ ਦੀ ਕੜਛੀ ਖੀਰ 'ਚ ਪੈ ਗਈ ਸੀ।
ਸਵਾ ਉਹਨੇ ਜਾਣ ਬੁੱਝ ਕੇ ਪਾਇਆ ਸੀ।
ਦਾਦਾ ਜੀ, ਤੁਹਾਨੂੰ ਬੜਾ ਪਤਾ।
ਉਹ ਪੁੱਤ, ਮੈਂ ਤੇਰੇ ਪਿਓ ਦਾ ਪਿਓ ਵਾਂ, ਤੂੰ ਉਹਦੇ ਕੋਲ ਜਾ ਕੇ ਖੜ ਜਾਂਦਾ, ਕਮ ਸੇ ਕਮ ਉਹਨੂੰ ਕੁਛ ਦੱਸ ਤਾਂ ਦਿੰਦਾ।
ਦਾਦਾ ਜੀ, ਤੁਹਾਡਾ ਮੁੰਡਾ ਕਹਿੰਦਾ ਸੀ ਮੈਂ ਸਭ ਕੁਝ ਆਪਣੇ ਬਾਪੂ ਕੋਲੋਂ ਸਿੱਖਿਆ ਵਾਂ, ਤੁਹਾਡੇ 'ਚ ਕੀ ਕਮੀ ਰਹਿ ਗਈ ਸੀ ਸਿਖਾਉਣ 'ਚ?
ਮੈਂ ਬੜਾ ਹਲਵਾਈਆਂ ਨਾਲ ਜਾਂਦਾ ਰਿਹਾ, ਐਵੇਂ ਸਾਲਾ ਧੱਕੇ ਨਾਲ ਕਹਿੰਦਾ ਹੁੰਦਾ ਸੀ, ਬਾਪੂ ਮੈਂ ਤੇਰੇ ਹੱਥ ਦੀ ਰੋਟੀ ਖਾਣੀ ਹੈ।
ਦਾਦਾ ਜੀ, ਤੁਹਾਡਾ ਮੁੰਡਾ ਤਾਂ ਕਹਿੰਦਾ ਤੁਸੀਂ ਹਰ ਚੀਜ਼ ਬਹੁਤ ਵਧੀਆ ਬਣਾਉਂਦੇ ਹੋ।
ਉਹ ਮੈਨੂੰ ਤਾਂ ਇਕੱਲੀ ਚਾਹ ਬਣਾਉਣੀ ਆਉਂਦੀ ਸੀ, ਉਹ ਵੀ ਜੇ ਦੁੱਧ ਜ਼ਿਆਦਾ ਹੁੰਦਾ ਸੀ। ਇਹਦੀ ਨਾ ਆਪਣੀ ਮਾਂ ਨਾਲ ਕਦੇ ਬਣੀ ਨਹੀਂ, ਤਾਂ ਹੀ ਮੈਨੂੰ ਸਾਰੀ ਦਿਹਾੜੀ ਚੁੱਲ੍ਹੇ ਅੱਗੇ ਬਿਠਾਈ ਰੱਖਦਾ ਸੀ।
ਖੀਰ ਤੋਂ ਇਲਾਵਾ ਸਭ ਠੀਕ ਸੀ?
ਹਲਵੇ 'ਚ ਨਾ ਕੋਈ ਗਿਰੀ ਨਾ ਕੋਈ ਸੋਗੀ, ਕੁਝ ਵੀ ਨਹੀਂ ਪਾਇਆ।
ਲੈ, ਮੈਂ ਤਾਂ ਸਭ ਕੁਝ ਲੈ ਕੇ ਆਇਆ ਸੀ, ਹਲਵੇ 'ਚ ਤਾਂ ਮੈਨੂੰ ਵੀ ਨਹੀਂ ਕੁਝ ਮਿਲਿਆ। ਬਾਪੂ ਕਹਿੰਦਾ ਸਭ ਕੁਝ ਤੇਰੇ ਦਾਦੇ ਦੇ ਹਲਵੇ 'ਚ ਪਾਤਾ।
ਬਣਾਉਂਦਾ ਬਣਾਉਂਦਾ ਸਭ ਕੁਝ ਆਪ ਹੀ ਖਾ ਗਿਆ ਹੋਣਾ ਉਹ।
ਦਾਦਾ ਜੀ, ਪਨੀਰ ਦੀ ਭੁਰਜੀ ਕਿਵੇਂ ਲੱਗੀ?
ਉਹ ਵਧੀਆ ਸੀ, ਉਹ ਪਤਾ ਨਹੀਂ ਕਿੱਦਾਂ ਇਹਨੇ ਠੀਕ ਬਣਾਤੀ।
ਤੇ ਦਾਲ ਕਿਵੇਂ ਲੱਗੀ?
ਜਿਵੇਂ ਗਰਮ ਪਾਣੀ 'ਚ ਸੁੱਟੀ ਹੁੰਦੀ ਹੈ, ਮਾਸਾ ਸਵਾਦ ਨਹੀਂ ਲੱਗੀ।
ਦਾਦਾ ਜੀ, ਇਹਦਾ ਮਤਲਬ ਸ਼ਰਾਧ ਪ੍ਰਵਾਹ ਨਹੀਂ ਕੀਤੇ ਸਾਡੇ।
ਜੇ ਕੁਛ ਵਧੀਆ ਹੁੰਦਾ ਤਾਂ ਪ੍ਰਵਾਨ ਕਰਦੇ। ਉਹ ਤਾਂ ਤੇਰੀ ਦਾਦੀ ਤੇਰੇ ਚਾਚੇ ਦੇ ਸ਼ਰਾਧ ਲੈ ਆਈ, ਉਹ ਖਾਦੇ ਮੈਂ ਰੱਜ ਕੇ। ਸਭ ਕੁਝ ਇੰਨਾ ਸਵਾਦ ਬਣਾਇਆ ਹੋਇਆ ਸੀ ਨਾ, ਜਿਵੇਂ ਘਰੇ ਹਲਵਾਈ ਲਾ ਕੇ ਬਣਾਇਆ ਹੋਵੇ।
ਚਲੋ, ਉਹ ਤਾਂ ਉਹ ਚਾਚੀ ਨੇ ਬਣਾਇਆ ਹੋਣਾ ਸਭ ਕੁਝ।
ਚਾਚੀ ਤੇਰੀ ਪੇਕੇ ਗਈ ਹੋਈ ਸੀ, ਉਹਨੇ ਆਪ ਬਣਾਇਆ, ਬਸ ਉਹਨੇ ਰੂਹ ਨਾਲ ਬਣਾਇਆ, ਤੇਰੇ ਪਿਓ ਵਾਂਗੂ ਫਾਹਾ ਨਹੀਂ ਵੱਢਿਆ।
ਉਹ ਦਾਦਾ ਜੀ, ਜਿੱਦਾਂ ਦਾ ਮਿਲਦਾ ਪ੍ਰਵਾਨ ਕਰ ਲਿਆ ਕਰੋ, ਐਵੇਂ ਗੁੱਸਾ ਨਾ ਕਰਿਆ ਕਰੋ।
ਉਹ ਸਾਲ ਬਾਅਦ ਤਾਂ ਰੋਟੀ ਦੇਣੀ ਹੁੰਦੀ ਹੈ ਸ਼ਰਾਧ ਦੀ, ਉਹਦਾ ਚੱਜ ਦੀ ਬਣਾ ਲਿਆ ਕਰੋ ਹਲਵਾਈ ਲਵਾ ਕੇ, ਉਦਾਂ ਤੁਸੀਂ ਯਾਦ ਵੀ ਨਹੀਂ ਕਰਦੇ।
ਫਿਰ ਦਾਦਾ ਜੀ, ਚਾਚੇ ਲਈ ਖਾ ਲਿਆ ਕਰੋ, ਇੱਧਰ ਤਾਂ ਆਹੀ ਕੁਝ ਮਿਲਣਾ ਵਾ। ਦਾਦਾ ਜੀ, ਜਿਉਂਦੇ ਜੀ ਕਦੇ ਬਾਪੂ ਨੇ ਚੱਜ ਦੀ ਰੋਟੀ ਖਵਾਈ ਤੁਹਾਨੂੰ?
ਉਹ ਜਿਉਂਦੇ ਨੂੰ ਵੀ ਆਹੀ ਖੇਹ ਸਵਾ ਖਵਾਉਂਦਾ ਰਿਹਾ ਵਾ। ਉਹ ਤਾਂ ਮੈਂ ਆਪ ਬਣਾਉਂਦਾ ਹੁੰਦਾ ਸੀ, ਫਿਰ ਖਾਂਦਾ ਹੁੰਦਾ ਸੀ ਵਧੀਆ ਰੋਟੀ।
ਉਹ ਦਾਦਾ ਜੀ, ਛੱਡੋ ਸ਼ਰਾਧ ਖਾਣੇ, ਮੈਂ ਤੁਹਾਨੂੰ ਰਸਨ ਪਾ ਕੇ ਦੇ ਦਿੰਦਾ ਵਾ, ਉੱਪਰ ਹੀ ਬਣਾ ਲਿਆ ਕਰੋ।
ਉਹ ਪੁੱਤ, ਉੱਪਰ ਜੇ ਗੈਸ ਕਨੈਕਸ਼ਨ ਨਹੀਂ ਆਏ।
ਉਹ ਦਾਦਾ ਜੀ, ਚੁੱਲ੍ਹੇ ਤੇ ਬਣਾ ਲਿਆ ਕਰੋ।
ਉਹ ਧਰ ਲੈ ਚੁੱਲ੍ਹਾ ਬਾਲਣ ਨਹੀਂ ਦਿੰਦਾ, ਉਹਨੂੰ ਧੂਏ ਤੋਂ ਅਲਰਜੀ ਆ।
ਦਾਦਾ ਜੀ, ਦਾਦੀ ਨੂੰ ਕਹਿ ਦਿਆ ਕਰੋ, ਉਹ ਤੁਹਾਡੇ ਨਾਲ ਹੀ ਹੁੰਦੀ ਆ।
ਉਹ ਪੁੱਤ, ਮੈਂ ਨਰਕਾਂ 'ਚ, ਉਹ ਸਵਰਗਾਂ 'ਚ।
ਤੁਸੀਂ ਨਰਕਾਂ 'ਚ, ਉਹ ਸਵਰਗਾਂ 'ਚ, ਉਹ ਕਿਵੇਂ?
ਉਹ ਪੁੱਤ, ਚੰਗੇ ਕਰਮ ਬਹੁਤ ਕਰਦੀ ਹੁੰਦੀ ਸੀ।
ਤੇ ਤੁਸੀਂ?
ਮੈਂ ਉਹਦੇ ਚੰਗੇ ਕੰਮਾਂ ਦੀ ਮਾਂ ਭੈਣਾਂ ਕਰ ਦਿੰਦਾ ਸੀ।
ਦਾਦਾ ਜੀ, ਫਿਰ ਤਾਂ ਨਰਕ ਹੀ ਮਿਲਣਾ ਸੀ।
ਉਹ ਪੁੱਤ, ਤੇਰੀ ਦਾਦੀ ਪਾਠ ਵੀ ਬਹੁਤ ਕਰਦੀ ਹੁੰਦੀ ਸੀ।
ਤੇ ਤੁਸੀਂ ਵੀ ਕਰ ਲੈਂਦੇ ਦਾਦਾ ਜੀ।
ਉਹ ਪੁੱਤ, ਤੇਰੇ ਪਿਓ ਦਾ ਢਿੱਡ ਭਰਨ ਲਈ ਕਦੇ ਟਾਈਮ ਹੀ ਨਹੀਂ ਕੱਢਿਆ ਪਾਠ ਲਈ।
ਫਿਰ ਦਾਦਾ ਜੀ, ਤੁਸੀਂ ਤੇ ਦਾਦੀ ਅਲੱਗ-ਅਲੱਗ ਹੋ, ਮਿਲ ਤਾਂ ਲੈਂਦੇ ਹੀ ਹੋਣਗੇ।
ਹਾਂ ਪੁੱਤ, ਉੱਦਾਂ ਐਤਵਾਰ ਮਿਲਦੇ ਹੁੰਦੇ ਸੀਗੇ, ਹੁਣ ਸ਼ਰਾਧਾਂ ਕਰਕੇ ਨਾ ਧਰਮਰਾਜ ਨੇ ਪੰਦਰਾਂ ਦਿਨ ਦੀ ਆਗਿਆ ਦਿੱਤੀ ਹੋਈ ਆ। ਸਾਰੇ ਇਕੱਠੇ ਬਹਿ ਕੇ ਰੋਟੀ ਖਾ ਸਕਦੇ ਆ, ਕਿਉਂਕਿ ਕਿਸੇ ਦੀ ਜਨਾਨੀ ਨੇ ਮਾੜੇ ਕੰਮ ਕੀਤੇ ਆ, ਕਿਸੇ ਦੇ ਪੁੱਤ ਨੇ, ਕਿਸੇ ਦੀ ਧੀ ਨੇ ਤੇ ਕਿਸੇ ਦੇ ਘਰ ਵਾਲੇ ਨੇ।
ਚਲੋ ਦਾਦਾ ਜੀ, ਬਹਿ ਜਾਓ ਫਿਰ।
ਉਹ ਪੁੱਤ, ਬਹਿਣ ਨੂੰ ਮੈਂ ਆਮ ਇਨਸਾਨ ਥੋੜ੍ਹਾ ਹੈਗਾ, ਮੈਂ ਤਾਂ ਆਤਮਾ ਵਾਂ।
ਉਹ ਆਤਮਾ ਬੁੱਢੇ ਵਾਲੀ ਆ, ਫਿਰ ਤੁਹਾਡੀ ਅਮਨ ਰੋਜੀ ਕਿੱਥੇ ਆ?
ਉਹ ਤੂੰ ਵੀ ਨਾ ਆਪਣੇ ਪਿਓ ਵਰਗਾ ਪੂਰਾ ਕੰਜਰ ਆ। ਓਏ ਆਤਮਾ ਮਤਲਬ ਮੈਂ ਕੱਲੀ ਰੂਹ ਆ।
ਉਹ ਦਾਦਾ ਜੀ, ਉਹ ਤਾਂ ਮੈਨੂੰ ਵੀ ਪਤਾ ਵਾ, ਮੈਂ ਤਾਂ ਮਜ਼ਾਕ ਕਰਦਾ ਪਿਆ ਸੀ।
ਉਹ ਪਤਾ ਮੈਨੂੰ ਪੁੱਤ, ਤੂੰ ਮਜ਼ਾਕ ਕਰਦਾ ਪਿਆ ਸੀ। ਚੱਲ ਹੁਣ ਮੈਂ ਚੱਲਿਆ ਵਾਂ, ਠੀਕ ਆ ਨਾ? ਆਪਣੇ ਪਿਓ ਨੂੰ ਕਹਿ ਦਿਆ ਕਰ, ਜੇ ਸ਼ਰਾਧ ਖਵਾਉਣੇ ਹੁੰਦੇ ਨਾ, ਚੱਜ ਦੇ ਖਵਾ ਦਿਆ ਕਰ, ਐਵੇਂ ਹਰ ਸਾਲ ਮੇਰੇ ਤੋਂ ਗਾਲਾਂ ਨਾ ਖਾਇਆ ਕਰ।
<laughs> No, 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 no. <laughs>